ਜਦੋਂ ਨਿਆਣੇ ਹੁੰਦੇ ਸੀ, ਉਡੀਕ ਹੁੰਦੀ ਸੀਗੀ ਕਿਸੇ ਕੁਲਫੀ ਵਾਲੇ ਦੀ, ਕਿਸੇ ਪਾਪੜ ਵਾਲੇ ਦੀ, ਕਿਸੇ ਟੌਫੀਆਂ ਗੋਲੀਆਂ ਵਾਲੇ ਦੀ, ਅਤੇ ਉਡੀਕ ਹੁੰਦੀ ਸੀਗੀ, ਕਿਉਂਕਿ ਜਦੋਂ ਮਾਂ ਬਾਪ ਨੇ ਪੈਸੇ ਦੇਣੇ, ਦਸੀ ਪੰਜੀ ਦਾ ਜਦੋਂ ਯੁੱਗ ਹੁੰਦਾ ਸੀ, ਅਤੇ ਦਸੀ ਪੰਜੀ ਆਪਣੀ ਜੇਬ 'ਚੋਂ ਉਹਨਾਂ ਨੇ ਕੱਢ ਕੇ ਦੇਣੀ, ਅਤੇ ਜਦੋਂ ਫੇਰੀ ਵਾਲੇ ਨੂੰ ਫੜਾਉਣੀ ਤਾਂ ਉਹ ਤੋਂ ਕੋਈ ਨਾ ਕੋਈ ਚੀਜ਼ ਖਰੀਦਣੀ। ਅੱਜ ਯੁੱਗ ਦੀ ਤਬਦੀਲੀ ਦੀ ਗੱਲ ਕਰਨ ਲੱਗਿਆ। ਆ ਇੱਕ ਛੋਟਾ ਵੀਰ ਆ ਜਿਹੜਾ ਕਿ ਪਾਪੜ ਕਰਾਰੇ, ਕਿਉਂਕਿ ਇੱਕ ਪਾਕਿਸਤਾਨ ਦਾ ਬੜਾ ਪ੍ਰੋਗਰਾਮ ਮਸ਼ਹੂਰ ਹੈ, ਉਹਦਾ ਨਾਮ ਵੀ ਪਾਪੜ ਕਰਾਰੇ ਆ, ਰਾਣਾ ਇਜਾਜ਼ ਜੀ ਦਾ। ਸੋ ਪਾਪੜ ਕਰਾਰੇ ਦੀ ਜਿਹੜੀ ਮੈਂ ਗੱਲ ਖਾਸ ਕਰਨ ਲੱਗਿਆ, ਕਿਉਂਕਿ ਜਦੋਂ ਦਸੀ ਪੰਜੀ ਦਿੱਤੀ ਜਾਂਦੀ ਸੀ ਬੜੇ ਖੁਸ਼ ਹੁੰਦੇ ਸੀ, ਅਤੇ ਅੱਜ ਕੱਲ੍ਹ ਕੀ ਆ, ਅੱਜ ਕੱਲ੍ਹ ਆਹ ਸਾਈਕਲ ਦੇ ਉੱਤੇ ਪੇਟੀਐਮ ਏ ਟੀ ਐਮ ਜਿਹੜਾ ਬੱਚੇ ਜੋ ਚੀਜ਼ ਲੈਂਦੇ ਆ ਨਾ, ਇਹਦੇ ਤੋਂ ਆਪਣੀ ਪੇਟੀਐਮ ਏ ਟੀ ਐਮ ਕਰ ਦਿੰਦੇ ਆ, ਅਤੇ ਜਿਹੜੀ ਕਿ ਬੜੀ ਯੁੱਗ ਦੀ ਤਬਦੀਲੀ ਦੀ ਗੱਲ ਕਰਦਾ। ਤੋ ਇਹ ਯੁੱਗ ਦੀ ਤਬਦੀਲੀ ਜਦੋਂ ਹੋਈ ਆ, ਜਦੋਂ ਇਹ ਯੁੱਗ ਦੀ ਤਬਦੀਲੀ ਹੋਈ ਆ, ਉਹ ਦਸੀ ਪੰਜੀ ਦਾ ਜਿਹੜਾ ਜ਼ਮਾਨਾ ਸੀਗਾ, ਸਾਨੂੰ ਆਪਣਾ ਬਚਪਨ ਯਾਦ ਆ ਜਾਂਦਾ ਕਿ ਜਿਹਦੇ ਕੋਲੇ ਪੈਸੇ ਹੁੰਦੇ ਸੀ ਉਹ ਸਾਰੇ ਜਣੇ ਆਪੋ ਆਪਣੀ ਚੀਜ਼ ਲੈ ਜਾਂਦੇ ਸੀ। ਆਹ ਜਿਹੜਾ ਮੇਰੇ ਬਾਰੇ ਕੋਲ ਨਹੀਂ ਹੁੰਦੇ ਸੀ, ਉਹ ਖੜ੍ਹਾ ਦੂਜਿਆਂ ਦੇ ਮੂੰਹ ਬੰਨੀ ਵੀ ਦੇਖਦਾ ਰਹਿੰਦਾ ਸੀਗਾ। ਸੋ ਕਿਉਂਕਿ ਇਹ ਡਮਰੂ ਵੱਜਦਾ ਸੀ, ਕੁਲਫੀ ਵਾਲਾ ਜਦੋਂ ਕੁਲਫੀ ਦਿੰਦਾ ਸੀ, ਹੁਣ ਅੱਜ ਕੱਲ੍ਹ ਪਾਪੜ ਵਾਲਾ ਜਦੋਂ ਪਾਪੜ ਦਿੰਦਾ, ਉਹ ਇਹਦੇ ਨਾਲ ਕਰਦੇ ਆ ਗੱਲਬਾਤ। ਕੀ ਨਾਮ ਜੀ ਤੁਹਾਡਾ?
मुकेश।
ਹੈ ਮੁਕੇਸ਼, ਕਿੰਨੇ ਚਿਰ ਤੋਂ ਕਰ ਰਹੇ ਹੋ ਕਾਰੋਬਾਰ ਪਾਪੜਾਂ ਦਾ?
मुकेश कुमार। ये लगभग बीस पच्चीस साल।
ਵੀਹ ਪੱਚੀ ਸਾਲ ਹੋ ਗਏ। ਅੱਜ ਤੋਂ ਵੀਹ ਪੱਚੀ ਸਾਲ ਪਹਿਲਾਂ ਤੇਰੀ ਉਮਰ ਕਿੰਨੀ ਸੀਗੀ?
उस टाइम में था दस साल का।
ਦਸ ਸਾਲ ਦਾ। ਤੂੰ ਦਸ ਸਾਲ ਦਾ, ਕਿਹੜਾ ਜ਼ਿਲ੍ਹਾ ਤੇਰਾ?
मुजफ्फरपुर।
ਮੁਜ਼ੱਫਰਪੁਰ। ਅਤੇ ਉੱਥੋਂ ਇੱਥੇ ਪੰਜਾਬ 'ਚ ਆਏ ਨੂੰ ਕਿੰਨਾ ਚਿਰ ਹੋ ਗਿਆ?
वही बीस साल पच्चीस साल है।
बीस साल हो गए। यहाँ से पापड़ का ही काम चलता है और रोज़ कितने का पापड़ बेच देते हो?
हाँ, पापड़ कुल्फी। वही पंद्रह सौ हज़ार।
पंद्रह सौ हज़ार रुपये का पापड़ बिक जाता है। ਇਹ ਜਿਹੜੀ ਮੈਂ ਇੱਕ ਖਾਸ ਗੱਲ ਕਰਨ ਲੱਗਿਆ ਕਿ ਉਦੋਂ ਤਾਂ ਦਸੀ ਪੰਜੀ ਦਿੱਤੀ ਜਾਂਦੀ ਸੀ, ਉਦੋਂ ਪੰਜ ਪੈਸੇ ਦਾ ਵੀ ਹੁੰਦਾ ਸੀ, ਅਤੇ ਆਹ ਤੁਹਾਡੇ ਕੋਲ ਜਿਹੜਾ ਪੇਟੀਐਮ ਹੈ, ਅਤੇ ਪੇਟੀਐਮ ਦੇ ਉੱਤੋਂ ਜਿਹੜੀ ਤੁਹਾਨੂੰ ਕਲੈਕਸ਼ਨ ਆ, ਉਹ ਬੱਚੇ ਕਰਦੇ ਆ ਜਾਂ ਸਿਆਣੇ ਲੋਕ ਵੀ ਕਰਦੇ ਆ?
सियाने भी करते हैं, बच्चे भी करते
अच्छा, बच्चे भी इसको यूज़ करते हैं।
हैं।
तो पेटीएम ਰਾਹੀਂ कितनी पेमेंट हो जाती है? कितनी पेमेंट हो जाती है पेटीएम ਰਾਹੀਂ?
चालीस पचास।
चालीस पचास, मतलब बच्चे भी इसको यूज़ करते हैं।
हाँ जी हाँ।
क्या जब दस साल पंद्रह साल पहले बेचते थे तो आज तक क्या तब्दीली लग रही है आपको कि पहला कैसे बेचा जाता था, दसी पंजी दी जाती थी,
पहले हम एक रुपये बेचे हुए।
एक रुपए का पापड़ होता था, आज कितने का है?
पाँच का।
आज पाँच रुपए का, मतलब दस साल में पाँच गुना बढ़ा तुम्हारे पापड़ का रेट।
हम्म।
ठीक है। एक एक पापड़ बनता कितने में है?
ये हम मैं लेके आता हूँ, बनाता नहीं।
बनाते नहीं? पहले बनाते थे?
नहीं नहीं, पहले मोले लेकर
बने बनाए आते थे। सो बहुत पापड़ दिखाना, पापड़ करारा, पापड़ करारा ਇਹ ਪਾਕਿਸਤਾਨ ਦਾ ਇੱਕ ਰਾਣਾ ਆਜ਼ਾਦ ਆ, ਬਹੁਤ ਅੱਛਾ ਕਮੇਡੀਅਨ, ਬਹੁਤ ਚੰਗੇ ਸ਼ੋਅ ਕਰਦਾ।
लेट हो रहा है इनका।
ਸੋ ਪਾਪੜ ਕਰਾਰੇ ਤੋਂ ਮੈਨੂੰ ਯਾਦ ਆ ਗਿਆ ਵੀ ਬੱਚਿਆਂ ਦੇ ਨਾਲ ਵੀ ਜਿਹੜੀ ਆ ਇਹ ਸਾਂਝੀ ਕੀਤੀ ਜਾਵੇ। ਤਸਵੀਰਾਂ ਬੱਚੇ ਨੇ ਜਿਹੜੇ ਇਹ ਪਾਪੜ ਕਰਾਰੇ ਵਾਲੇ ਤੋਂ ਪਾਪੜ ਲੈ ਚੁੱਕੇ ਨੇ। ਪੈਸੇ ਦੇ ਦਿੱਤੇ ਸਾਰਿਆਂ ਨੂੰ? ਬਈ
ਸਾਰੇ ਪੈਸੇ ਤੂੰ ਦੇ ਗਿਆ ਅੱਜ।
ਮੈਂ ਦਵਾਂ ਸਾਰੇ ਸਾਰਿਆਂ ਨੂੰ ਤੁਹਾਡੇ ਅੰਦਰ ਮੈਂ ਦਸ ਮੈਂ ਦਿਆ ਕਰਾਂ। ਚੱਲ ਦੇ, ਲੈ ਲਓ, ਲੈ ਲਓ, ਕੋਈ ਨਾ ਮੈਂ ਦੇ ਦਿੰਦਾ। Thank you. ਸੋ ਪਾਪੜ ਕਰਾਰੇ ਵਾਲੇ ਦਾ ਜਿਹੜਾ ਜੋਗਾ ਜ਼ਮਾਨਾ ਅੱਜ ਪੇਟੀਐਮ, ਏਟੀਐਮ ਯੂਜ਼ ਕਰਦੇ ਨੇ ਦੁਨੀਆ, ਸੋ ਗੂਗਲ ਪੇ ਯੂਜ਼ ਕਰਦੀ ਆ ਦੁਨੀਆ। ਸੋ ਮੈਨੂੰ ਵੀ ਇਸ ਸਾਈਕਲ ਵਾਲੇ ਦੇ ਉੱਤੇ ਇਹ ਪਾਪੜ ਵਿਕਰੇਤਾ ਦੀ ਦੇਖ ਕੇ ਮਿਹਨਤ ਨੂੰ ਆਪਣਾ ਬਚਪਨ ਯਾਦ ਆਇਆ। ਸੋ ਧੰਨਵਾਦ। ਸਾਡੀ ਵੀ ਜੇ ਵੀਡੀਓ ਚੰਗੀ ਲੱਗੀ ਤਾਂ ਜਰੂਰ ਸ਼ੇਅਰ ਕਰਿਓ ਤੇ ਕਮੈਂਟ ਵੀ ਕਰਿਆ ਕਰੋ। Thank you.